ਬਹੁਤ ਹੀ ਸਤਿਕਾਰਯੋਗ ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਤੇ ਸਾਰੀ ਸੰਗਤ ਅੱਜ ਇਕੱਠੀ ਹੋਈ ਹੈ। ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ, ਕਿਉਂਕਿ ਇਹਨਾਂ ਦੀ ਸਿੱਖਿਆ ਦੇ ਨਾਲ ਹੀ ਆਪਾਂ ਸੂਈ ਤੋਂ ਜਹਾਜ਼ ਬਣਾਉਣ ਤੱਕ ਦਾ ਸਫ਼ਰ ਤੈਅ ਕੀਤਾ ਹੈ। ਬੜਾ ਵੱਡਾ ਉਦਯੋਗ, ਕਾਰੋਬਾਰੀ ਅੱਜ ਦੇ ਦਿਨ ਬਾਬਾ ਜੀ ਨੂੰ ਯਾਦ ਕਰਦੇ ਹੋਏ ਆਪਣੀਆਂ ਮਸ਼ੀਨਾਂ ਦਾ, ਆਪਣੇ ਚਾਬੀ ਤੋਂ ਲੈ ਕੇ ਪਾਨਿਆਂ ਤੱਕ ਛੋਟੀ ਛੋਟੀਆਂ ਚੀਜ਼ਾਂ ਦਾ ਅੱਜ ਅਸੀਂ ਮੱਥਾ ਟੇਕ ਕੇ ਸਵੇਰੇ ਧੂਪ ਮਾਲਾ ਕਰਕੇ ਆਉਂਦੇ ਹਾਂ, ਕਿਉਂਕਿ ਇਹ ਬਾਬਾ ਜੀ ਦੀ ਬਦੌਲਤ ਹੀ ਅੱਜ ਸਾਨੂੰ ਏਡੇ ਵੱਡੇ ਰੁਜ਼ਗਾਰ ਮਿਲੇ ਨੇ। ਸਾਰਿਆਂ ਤੋਂ ਪਹਿਲਾਂ ਸੰਗਤਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਬਾਬਾ ਵਿਸ਼ਵਕਰਮਾ ਜੀ ਦਾ ਜਿਹੜਾ ਦਿਹਾੜਾ ਆ, ਹਰ ਸਾਲ ਬੜੇ ਧੂਮ-ਧਾਮ ਨਾਲ ਇੱਥੇ ਮਨਾਇਆ ਜਾਂਦਾ। ਅੱਜ ਪੂਰਾ ਸਾਹਨੇਵਾਲ ਇੱਥੇ ਇਕੱਠੇ ਹੋਏ ਹੋਏ ਸੀ। ਸਾਡੇ ਕੌਂਸਲਰ ਸਾਹਿਬ ਸਾਰੇ, ਅਮਨਜੋਤ ਕਨੇਸਰ ਜੀ, ਜਿਨ੍ਹਾਂ ਨੇ ਮੈਨੂੰ ਸਪੈਸ਼ਲ ਸੱਦਿਆ ਔਰ ਇੱਥੇ ਆ ਕੇ ਵੱਡੀ ਗਿਣਤੀ ਸੰਗਤ ਆਈ ਹੈ।
ਰਾਮਗੜ੍ਹੀਆ ਕਮੇਟੀ ਵੱਲੋਂ ਅੱਜ ਦਾ ਦਿਨ ਮਨਾਇਆ ਗਿਆ, ਰਾਮਗੜ੍ਹੀਆ ਭਾਈਚਾਰੇ ਵੱਲੋਂ ਜੀ, ਉਹਦੇ ਬਾਰੇ?
ਦੇਖੋ, ਰਾਮਗੜ੍ਹੀਆ ਭਾਈਚਾਰੇ ਨੂੰ ਬਾਬਾ ਵਿਸ਼ਵਕਰਮਾ ਜੀ ਦੀ ਬਹੁਤ ਵੱਡੀ ਦੇਣ ਹੈ, ਜਿਨ੍ਹਾਂ ਨੇ ਸੂਈ ਤੋਂ ਜਹਾਜ਼ ਬਣਾਉਣ ਤੱਕ ਦਾ ਸਿਖਾਇਆ। ਸੋ ਅੱਜ ਵੱਡੀ ਗਿਣਤੀ ਦੇ ਵਿੱਚ ਰਾਮਗੜ੍ਹੀਆ ਭਾਈਚਾਰਾ ਤੇ ਬਾਕੀ ਦੇ ਭਾਈਚਾਰੇ ਵੀ ਸਾਰੇ ਰਲ ਮਿਲ ਕੇ ਅੱਜ ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ ਮਨਾ ਰਹੇ ਨੇ।
ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਤੁਹਾਡਾ ਇੱਥੇ ਪਹੁੰਚਣ ਤੇ Ludhiana TV ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਬਾਈ ਜੀ।
ਅੱਜ ਵਿਸ਼ਵਕਰਮਾ ਮਹਾਰਾਜ ਜੀ ਦਾ ਜੋ ਦਿਵਸ ਹੈ, ਜਿੱਦਾਂ ਕਿ ਉਹਨਾਂ ਨੇ ਪੂਰੇ ਸੰਸਾਰ ਦੇ ਵਿੱਚ ਸਾਰੇ ਜਿੰਨੇ ਵੀ ਕਰਮ, ਜਿਹੜੇ ਕਰਮ ਕਰਨ ਵਾਲੇ ਨੇ ਜੀ, ਸਭ ਨੂੰ ਉਹਨਾਂ ਨੇ ਕਿੱਤਿਆਂ ਦੇ ਰੂਪ ਦੇ ਵਿੱਚ ਉਹਨਾਂ ਨੇ ਆਪਣੀ ਕਲਾ ਦੇ ਨਾਲ, ਜਿੱਦਾਂ ਕਿ ਕੋਈ ਮਿਸਤਰੀਆਂ ਦਾ ਕੰਮ ਕਰਦਾ, ਕੋਈ ਕਿਸੇ ਵੀ ਪ੍ਰਕਾਰ ਦਾ ਕੰਮ ਕਰਦਾ, ਹਰੇਕ ਧਰਮ ਦੇ ਵਿੱਚ, ਮਤਲਬ ਪੂਰਾ ਜਗਤ ਬਾਬਾ ਵਿਸ਼ਵਕਰਮਾ ਜੀ ਨੂੰ ਅੱਜ ਦੇ ਦਿਨ ਉਹਨਾਂ ਦੀ ਪੂਜਾ ਕਰਦਾ। ਉਹਦਾ ਕਾਰਨ ਕੀ ਹੈ? ਕਿਉਂਕਿ ਹਰ ਖੇਤਰ ਦੇ ਵਿੱਚ ਇਹਨਾਂ ਦੇ ਟੂਲਸ ਵਰਤੇ ਜਾਂਦੇ ਨੇ। ਸੋ ਮੈਂ ਅੱਜ ਦੇ ਦਿਨ ਦੇ ਉੱਤੇ ਸਾਡੀ ਰਾਮਗੜ੍ਹੀਆ ਕਮੇਟੀ ਵੱਲੋਂ, ਮੈਂ ਆਪਣੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਸਾਹਨੇਵਾਲ ਵਾਸੀਆਂ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ।
ਜੀ, ਅੱਜ ਦੇ ਦਿਨ ਤੇ ਗੁਰਮਨ ਜੀ ਵੱਲੋਂ ਵੀ ਜਿਹੜਾ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ ਜੀ।
ਜੀ, ਗੁਰਮੰਤ ਨੇ, ਸਾਡੇ ਭਰਾ ਨੇ ਅੱਜ ਤਿੰਨ ਚਾਰ ਬਾਬਾ ਜੀ ਦੇ ਲਈ ਸ਼ਬਦ ਜਿਹੜੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਰਿਕਾਰਡ ਕਰਨ ਜਾ ਰਹੇ ਹਾਂ, ਅੱਜ ਉਹਨਾਂ ਨੇ ਇੱਥੇ ਰਿਲੀਜ਼ ਕੀਤੇ ਨੇ ਜੀ। ਅੱਜ ਉਹ ਸਾਨੂੰ ਸਾਰਿਆਂ ਨੂੰ, ਸਾਡੇ ਪੂਰੇ ਇਲਾਕੇ ਵਾਸੀਆਂ ਨੂੰ ਉਹਨਾਂ ਨੇ ਉਹਨਾਂ ਨੂੰ ਸੁਣਾਇਆ ਵਾ। ਸੋ ਬਹੁਤ ਸੁਰੀਲੀ ਆਵਾਜ਼ ਦਾ ਮਾਲਕ ਅੱਜ ਸਾਡੇ ਵਿਚਕਾਰ ਇੱਥੇ ਅੱਜ ਪ੍ਰੋਗਰਾਮ ਕਰ ਰਹੇ ਨੇ ਜੀ। ਸੋ ਬਹੁਤ ਜ਼ਿਆਦਾ ਅੱਜ ਖੁਸ਼ੀ ਦਾ ਦਿਨ ਆ ਜੀ ਸਾਡੇ ਲਈ।
ਅੱਜ ਬਾਬਾ ਵਿਸ਼ਵਕਰਮਾ ਜੀ ਦਾ ਜਨਮ ਦਿਨ ਮਨਾਇਆ ਗਿਆ ਜੀ। ਦੂਰੋਂ ਦੂਰੋਂ ਆਲੇ ਦੁਆਲੇ ਸਾਰੇ ਸੰਗਤਾਂ ਮੌਕੇ ਤੇ ਪਹੁੰਚੀਆਂ ਨੇ ਜੀ। ਗੁਰਮੰਤ ਨੇ ਬਾਬਾ ਜੀ ਉਸਤਤ ਦੇ ਵਿੱਚ ਪ੍ਰੋਗਰਾਮ ਕੀਤਾ। ਉਸ ਤੋਂ ਬਾਅਦ ਹੁਣ ਲੰਗਰ ਵਰਤ ਰਿਹਾ। ਸਾਰੀਆਂ ਸੰਗਤਾਂ ਦਾ ਧੰਨਵਾਦ ਜੀ ਜੋ ਇੱਥੇ ਹਾਜ਼ਰ ਹੋ ਗਏ ਨਾ।